ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ ਨਵੇਂ ਵਲੌਗ 'ਚ। ਅੱਜ ਗੱਲਬਾਤ ਕਰਦੇ ਹਾਂ, ਤੁਸੀਂ ਥੰਬਨੇਲ ਸਾਰਿਆਂ ਨੇ ਦੇਖ ਲਿਆ ਫਰਸ਼ ਬਾਰੇ ਵੀ ਆਪਾਂ ਨੂੰ ਵੱਡੇ ਵਿਹੜੇ 'ਚ ਕਿਹੜੀ ਫਰਸ਼ ਲਾਉਣੀ ਚਾਹੀਦੀ ਆ, ਇੱਟਾਂ ਦੀ ਲਾਉਣੀ ਚਾਹੀਦੀ ਆ ਕਿ ਲੋਕਟਾਈਲ ਦੀ ਲਾਉਣੀ ਚਾਹੀਦੀ ਆ ਕਿ ਪੱਥਰ ਲਾਉਣਾ ਚਾਹੀਦਾ। ਆਪਾਂ ਸਿਰਫ ਇਸ ਵਿਸ਼ੇ 'ਤੇ ਗੱਲਬਾਤ ਅੱਜ ਇਸ ਵੀਡੀਓ 'ਚ ਵਿੱਚ ਕਰਨੀ ਆ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਪੂਰਾ ਦੇਖਿਓ। ਇਸ ਵੀਡੀਓ 'ਚ ਤੁਹਾਨੂੰ ਰੇਟ ਵੀ ਦੱਸਾਂਗੇ ਵੀ ਕੀ ਰੇਟ ਆਪਾਂ ਨੂੰ ਕਿਹੜੀ ਚੀਜ਼ ਪੈਂਦੀ ਆ, ਵੀ ਲੋਕਟਾਈਲ ਆਪਾਂ ਨੂੰ ਕੀ ਰੇਟ ਪੈਂਦੀ ਆ ਤੇ ਜਿਹੜੀ ਦੂਜੀ ਹੈਗੀ ਆ ਆਹ ਇੱਟਾਂ ਦੀ ਫਰਸ਼, ਇਹ ਆਪਾਂ ਨੂੰ ਕੀ ਰੇਟ ਪੈਂਦੀ ਆ। ਦੋਵੇਂ ਵਿਸ਼ਿਆਂ 'ਤੇ ਆਪਾਂ ਗੱਲਬਾਤ ਕਰਾਂਗੇ। ਜਿਹੜੀ ਲੋਕਟਾਈਲ ਆ, ਆਪਾਂ ਇਹ ਵੀਡੀਓ ਸ਼ੋਰਟ ਟਰਮ 'ਚ ਬਣਾਵਾਂਗੇ। ਜਿਹੜੀ ਲੋਕਟਾਈਲ ਆ, ਇਹ ਪੈਂਦੀ ਆ 1 ਸਕੁਏਅਰ ਫੁੱਟ 'ਚ 50 ਰੁਪਈਆਂ ਦੀ ਪੈ ਜਾਂਦੀ ਹੈ, ਜਿਹੜੀ ਹੈਗੀ ਆ 10 mm ਕਹਿ ਲਈਏ ਆਪਾਂ ਉਹਨੂੰ ਵੀ ਜਿਹੜੀ ਹੈਵੀ ਆ, ਜਿਹਤੇ ਆਪਾਂ ਵਾਹੀਕਲ ਚੜ੍ਹਾ ਸਕਦੇ ਹਾਂ। ਅਤੇ ਜਿਹੜੀ ਹੈਗੀ ਆ ਆਹ ਇੱਟ, ਇਹ ਇੱਟ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ 5 ਕੁ ਰੁਪਈਏ ਹੈਗੀ ਆ ਅਤੇ 1 ਸਕੁਏਅਰ ਫੁੱਟ 'ਚ 3.5 ਇੱਟਾਂ, 4 ਇੱਟਾਂ ਦੀ ਔਸਤ ਪੈਂਦੀ ਆ, 3.5, 4 ਇੱਟਾਂ ਲੱਗਦੀਆਂ। ਬਾਕੀ ਤੁਸੀਂ ਸਾਰੇ ਜਣੇ ਸਿਆਣੇ ਆ, ਕੈਲਕੂਲੇਸ਼ਨ ਕਰ ਸਕਦੇ ਹੋ। ਮੰਨ ਲਓ 1000 ਸਕੁਏਅਰ ਫੁੱਟ ਏਰੀਆ ਲਾਉਣਾ ਤਾਂ ਤੁਹਾਡਾ 3300 ਇੱਟ ਨਾਲ 32 ਤੋਂ 3200, 3000 ਤੋਂ 3500 ਇੱਟ ਦੇ ਵਿੱਚ ਵਿੱਚ ਇਹ 1000 ਸਕੁਏਅਰ ਫੁੱਟ ਏਰੀਆ ਕਵਰ ਹੋ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਲੋਕਟਾਈਲ ਦੀ। ਜਿਹੜੀ ਲੋਕਟਾਈਲ ਆ, ਉਹ ਬਜਰੀ ਦੀ ਬਣੀ ਆ ਅਤੇ ਇੱਟ ਮਿੱਟੀ ਦੀ ਬਣੀ ਹੈ, ਮਿੱਟੀ ਤੋਂ ਪੱਕ ਕੇ ਬਣੀ ਆ। ਅਤੇ ਜਿਹੜੀ ਲੋਕਟਾਈਲ ਆ, ਉਹ ਬਜਰੀ, ਰੇਤਾ, ਕੰਕਰੀਟ, ਸੀਮੈਂਟ ਇਹਨਾਂ ਚੀਜ਼ਾਂ ਤੋਂ ਬਣੀ ਆ, ਵਿੱਚ ਘੱਗਰ ਵਗੈਰਾ ਪਾ ਦਿੰਦੇ ਆ। ਅਤੇ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਲੋਕਟਾਈਲ ਆਈ ਨੂੰ ਹੋਏ ਆ 20 ਕੁ ਸਾਲ ਅਤੇ ਇੱਟ ਬਾਹਲੇ ਪੁਰਾਣੇ ਸਮੇਂ ਦੀ ਆ, ਇੱਟ ਦੀ ਬੁਨਿਆਦ ਜ਼ਿਆਦਾ। ਜਿਹੜੇ ਬੰਦੇ ਨੇ ਫਸਲ ਘਰੇ ਰੱਖਣੀ ਆ, ਉਹਨੂੰ ਇੱਟਾਂ ਦੀ ਫਰਸ਼ ਲਵਾਉਣੀ ਚਾਹੀਦੀ। ਇੱਕ ਤਾਂ ਸਸਤੀ ਪੈਂਦੀ ਆ, ਦੂਜੀ ਇਹਦੀ ਬੁਨਿਆਦ ਜ਼ਿਆਦਾ ਆ, ਤੀਜਾ ਇਹ ਫਸਲ ਨੂੰ ਖਰਾਬ ਨਹੀਂ ਕਰਦੀ। ਲੋਕਟਾਈਲ 'ਤੇ ਫਸਲ ਰੱਖਾਂਗੇ ਤਾਂ ਕਿਤੇ ਨਾ ਕਿਤੇ ਫਸਲ ਦਾ ਨੁਕਸਾਨ ਹੋਊਗਾ, ਫਸਲ ਥੱਲੋਂ ਸਲਾਬ ਫੜ ਲੈਂਦੀ, ਕਿਉਂਕਿ ਜਿਹੜੀ ਲੋਕਟਾਈਲ ਆ ਇਹ ਸਲਾਬ ਨੂੰ ਚੂਸਦੀ ਨਹੀਂ ਗੀ। ਅਤੇ ਜਿਹੜੀ ਇੱਟ ਆ, ਇਹ ਤਾਂ ਬਣੀ ਮਿੱਟੀ ਦੀ ਹੁੰਦੀ ਆ, ਇਹ 'ਤੇ ਪਾਣੀ ਡੋਲ੍ਹ ਕੇ ਵੇਖ ਲੈਂਦੇ ਹਾਂ ਆਪਾਂ, ਇਹ ਪਾਣੀ ਨੂੰ ਸੋਕ ਲੈਂਦੀ ਆ। ਅਤੇ ਜਿਹੜੀ ਲੋਕਟਾਈਲ ਆ, ਉਹ ਪਾਣੀ ਨੂੰ ਉਹਦੇ ਉੱਤੇ ਖੜ੍ਹ ਜਾਂਦਾ, ਤਿਲਕਣ ਮਾੜੀ ਜਿਹੀ ਬਣ ਜਾਂਦੀ ਆ। ਸੋ ਜਿਹੜੇ ਬੰਦੇ ਨੇ ਘਰੇ ਫਸਲ ਰੱਖਣੀ ਆ, ਉਹ ਬੰਦੇ ਨੂੰ ਘਰੇ ਇੱਟਾਂ ਦੀ ਫਰਸ਼ ਲਵਾਉਣੀ ਚਾਹੀਦੀ ਆ। ਅਤੇ ਜਿਹੜੇ ਬੰਦੇ ਨੇ ਘਰੇ ਫਸਲ ਨਹੀਂ ਰੱਖਣੀ, ਸ਼ੋਅ ਵਾਸਤੇ ਲਵਾਉਣੀ ਆ, ਜਿਹਦੇ ਕੋਲ 4 ਰੁਪਈਏ ਵੀ ਹੈਗੇ ਆ, ਅਤੇ ਉਹ ਲੋਕਟਾਈਲ ਉਹਦੇ ਵਾਸਤੇ ਵਧੀਆ ਆਪਸ਼ਨ ਆ। ਲੋਕਟਾਈਲ ਮਹਿੰਗੀ ਪੈਂਦੀ ਆ, ਲੱਗੀ ਸੋਹਣੀ ਲੱਗਦੀ ਆ, ਅਤੇ ਜਿਹੜੀ ਇੱਟਾਂ ਦੀ ਫਰਸ਼ ਆ, ਇਹ ਪੈਂਦੀ ਥੋੜ੍ਹੀ ਜਿਹੀ ਸਸਤੀ ਆ, ਸੋਹਣੀ ਨਹੀਂ ਲੱਗਦੀ, ਬੁਨਿਆਦ ਇਹਦੀ ਜ਼ਿਆਦਾ ਆ। ਕਿਤੇ ਨਾ ਕਿਤੇ ਮੈਨੂੰ ਇਹ ਗੱਲਾਂ ਹੈਗੀਆਂ ਸਹੀ ਲੱਗਦੀ ਆ। ਮੈਂ ਇੱਟਾਂ ਦੇ ਪੱਖ 'ਚ ਆ। ਆਪਣੇ ਇਸ ਵਿਹੜੇ 'ਚ ਸਾਰੇ 'ਚ ਹੀ ਜਿੱਥੇ ਆਪਾਂ ਫਸਲ ਰੱਖਦੇ ਹਾਂ, ਇੱਟਾਂ ਦੀ ਫਰਸ਼ ਲਾਈ ਆ ਅਸੀਂ, ਸਾਨੂੰ ਸਸਤੀ ਪਈ ਆ, ਸਾਨੂੰ ਲੋਕਟਾਈਲ ਨਾਲੋਂ ਠੀਕ ਲੱਗਿਆ ਕੰਮ। ਅਤੇ ਫਸਲ ਰੱਖਣੀ ਵੀ ਇਹ 'ਤੇ ਸੌਖੀ ਆ, ਝੋਨਾ ਖਿਲਾਰਨਾ ਸੌਖਾ, ਝੋਨਾ ਸਾਂਭਣਾ ਇਹ 'ਤੇ ਸੌਖਾ। ਲੋਕਟਾਈਲ 'ਤੇ ਥੋੜ੍ਹੀ ਜਿਹੀ ਮਿਹਨਤ ਵੱਧ ਭਾਲਦਾ। ਜਿਹੜੇ ਬੰਦੇ ਘਰੇ ਫਸਲਾਂ ਰੱਖਦੇ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੈਗੀ ਇਸ ਵਿਸ਼ੇ 'ਤੇ। ਸੋ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।
ਜੇ 1000 ਸਕੁਏਅਰ ਫੁੱਟ ਲਾਉਣਾ, ਆਪਣੀ ਲਾਸਟ ਗੱਲ ਰਹਿ ਗਈ ਸੀ, ਵੀਡੀਓ ਐਂਡ ਕਰਨ ਲੱਗੇ ਸੀ, ਪਰ ਮੈਂ ਕਿਹਾ ਚੱਲ ਕਲੀਅਰ ਕਰ ਦਿਆਂ। ਜਿਹੜੇ ਬੰਦੇ ਨੇ ਲੋਕਟਾਈਲ ਲਾਉਣੀ ਹੈ 1000 ਸਕੁਏਅਰ ਫੁੱਟ, ਲੋਕਟਾਈਲ ਹੈਗੀ 10 ਰੁਪਈਏ ਅਤੇ 3, 3, 3.5 ਮਤਲਬ ਪੈਂਦੀਆਂ ਇੱਕ ਸਕੁਏਅਰ ਫੁੱਟ 'ਚ, ਅਤੇ ਉਹਦੀ ਲੇਬਰ ਹੈਗੀ 8-9 ਰੁਪਈਏ ਅਤੇ ਲੈਵਲ ਲੂਵਲ ਕੱਢਣ 'ਤੇ ਮਤਲਬ 50 ਕੁ ਰੁਪਈਏ ਸਕੁਏਅਰ ਫੁੱਟ ਉਹ ਪੈਂਦੀ ਆ। ਅਤੇ ਜਿਹੜੇ ਬੰਦੇ ਨੇ 1000 ਸਕੁਏਅਰ ਫੁੱਟ ਲਾਉਣਾ, 50,000 ਹੀ ਲੱਗਣਾ ਉਹਦਾ, ਸਿੱਧਾ ਜਿਹਾ ਹਿਸਾਬ ਆ। ਅਤੇ ਜਿਹੜੇ ਬੰਦੇ ਨੇ ਇੱਟਾਂ ਦੀ ਫਰਸ਼ ਲਾਉਣੀ ਆ, ਉਹਦਾ 35,000 ਇੱਕ ਲੱਗੂਗਾ, ਸੋਰੀ, ਇੱਟ ਹੈਗੀ ਆ 5000 ਨੂੰ ਅਤੇ 3500 ਇੱਟ ਲੱਗਣੀ ਆ, ਪੰਜ ਤੀਏ 15 ਅਤੇ 20,000, ਉਹਦਾ 35 ਕੁ ਹਜ਼ਾਰ, 35,000, 30 ਤੋਂ 35,000 ਦੇ ਵਿੱਚ ਵਿੱਚ ਉਹਦਾ 1000 ਸਕੁਏਅਰ ਫੁੱਟ ਏਰੀਆ ਕਵਰ ਹੋ ਜਾਊਗਾ, ਜਿੱਥੋਂ ਤਾਈਂ ਮੈਨੂੰ ਲੱਗਦਾ। ਜੇ ਉਹਨੇ ਥੱਲੇ ਰੇਤਾ ਵਗੈਰਾ ਨਹੀਂ ਪਾਉਣਾ, ਇਕੱਲਾ ਲੇਵਲ ਕੱਢ ਕੇ ਅਤੇ ਸੋਹਣੇ ਤਰੀਕੇ ਨਾਲ ਇੱਟਾਂ ਲਵਾਉਣੀਆਂ ਮਿਸਤਰੀ ਤੋਂ। ਲੇਬਰ ਹੈਗੀ ਆ ਮਿਸਤਰੀ ਦੀ 6-7 ਰੁਪਈਏ। ਅਤੇ ਜਿੱਥੋਂ ਤਾਈਂ ਮੈਨੂੰ ਲੱਗਦਾ ਵੀ ਇਹ ਇੱਕ ਬੈਟਰ ਆਪਸ਼ਨ ਆ ਜਿਹੜੇ ਬੰਦੇ ਨੇ ਘਰ ਪੱਕਾ ਕਰਨਾ ਸਸਤੇ ਅਤੇ ਵਧੀਆ ਸੋਹਣੇ ਤਰੀਕੇ ਨਾਲ। ਜਿਹਨੇ ਫਸਲ ਘਰੇ ਰੱਖਣੀ, ਜਿਹਨੇ ਸ਼ੋਅ ਆਫ ਕਰਨਾ, ਉਹ ਤਾਂ ਪੱਥਰ ਲਵਾ ਲਏ, ਉਹਨੂੰ ਤਾਂ ਵੀ ਮੇਰੇ ਹਿਸਾਬ ਨਾਲ ਸੰਤੁਸ਼ਟੀ ਨਹੀਂ ਹੋਣੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵੱਸਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਵੀਆਂ ਨਵੀਆਂ ਵੀਡੀਓ ਇਸ ਚੈਨਲ 'ਤੇ ਆਉਂਦੀਆਂ ਰਹਿਣਗੀਆਂ।